इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਹਾਂਜੀ ਜਿਹੜਾ ਡੀਸੀ ਦਫ਼ਤਰ ਤੁਸੀਂ ਪੁਤਲਾ ਫੁਕਿਆ ਕਿਸ ਬੇਸ ਤੇ ਫੁਕਿਆ ਜੀ ਮਹਾਰਾਮ ਪ੍ਰਸ਼ਾਦ ਮੁਖ ਸਲਾਹਕਾਰ ਪੈਰਾਮੈਡੀਕਲ ਯੂਨੀਅਨ ਸੁਬਾਰੀ ਨੇਟ ਕਾਪਰੇਸ਼ਨ ਜ਼ਿਲ੍ਹਾ ਪ੍ਰਧਾਨ ਪਲਾਸਪੁਰ ਨੇ ਜ਼ਿਲ੍ਹਾ ਪ੍ਰਧਾਨ ਅੱਜ ਜਿਹੜਾ ਡੀਸੀ ਦਫ਼ਤਰ ਮੁੜੇ ਪੁਤਲਾ ਫੁਕਿਆ ਜਾ ਰਿਹਾ ਪੰਜਾਬ ਸਰਕਾਰ ਦੇ ਮੁਲਾਜ਼ਮ ਮਾਰੂ ਦੀਤਿਆਂ ਤੋਂ ਦੁਖੀ ਹੋ ਕੇ ਮੁਲਾਜ਼ਮਾਂ ਨੇ ਕਿਰਾਟ ਕੋਤਲਾ ਕੋਤਿਆ ਬਾਰ ਬਾਰ ਟਾਈਮ ਦੇ ਤੋ ਬਾਅਦ ਜੜੀ ਅਪਮਾਨ ਸਰਕਾਰ ਵਾਅਦੇ ਤੋਂ ਮੁੱਕ ਰਹੀ ਏ ਜਿੰਮੀ ਚੋਨਾ ਜਲੰਧਰ ਵਿਖੇ ਇਹਨਾਂ ਨੇ ਥਨੋ ਟਾਈਮ ਦੇ ਕੇ ਤੇ ਆਪਣਾ ਟਾਈਮ ਟਪਾਇਆ ਸੀ ਤੇ ਜਿੰਮੀ ਚੋਨਾ ਜਿੱਤਿਆ ਨੇ ਇਹਨਾਂ ਦੱਸਣਾ ਚਾਹੁੰਦੇ ਆ ਕਿ ਅੱਗੇ ਚਾਰ ਜਿੰਮੀ ਚੋਨਾ ਹੋਰ ਨੇ ਜੇ ਜਲਦ ਤੋਂ ਜਲਦ ਸਾਡੀ ਮੁਲਾਜ਼ਮਾਂ ਦੀ ਮੰਗਾਂ ਪ੍ਰਵਾਨ ਨਾ ਕੀਤੀਆਂ ਗਿਆ ਤੇ ਜਦੋਂ ਪੂਰੇ ਪੰਜਾਬ ਦੇ ਚੱਕਾ ਜਾਮ ਮੁਲਾਜ਼ਮ ਕਰਨਗੇ ਇਹਨਾਂ ਨੂੰ ਦੱਸਣਾ ਚਾਹੁੰਦੇ ਆਂ ਅਸੀਂ ਕਿ ਸਾਡੀਆਂ ਮੰਗਾਂ ਜਿੰਨੀਆਂ ਵੀ ਨੇ ਬਿਲਕੁਲ ਜਾਇਜ਼ ਮੰਗਾਂ ਨੇ ਕੋਈ ਵੀ ਨਜਾਇਜ਼ ਮੰਗ ਨਹੀਂ ਆ ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਪੱਕਾ ਕਰਨਾ ਪੁਰਾਣੀ ਪੈਨਸ਼ਨ ਭਾਵ ਕਰਨਾ ਡੀਏ ਦੀ ਕਿਸ਼ਤਾਂ ਰਿਲੀਜ਼ ਕਰਨਾ ਆਸ਼ਾ ਵਰਕਰ ਭੈਣਾਂ ਨੂੰ ਪੂਰੀ ਜਿਹੜੀ ਹੈ ਉਹਨਾਂ ਦੀਆਂ ਬੇਨਤੀਆਂ ਦੇਣਾ ਇਹ ਹੋਰ ਬੜੀਆਂ ਛੋਟੀਆਂ-ਛੋਟੀਆਂ ਮੰਗਾਂ ਨੇ ਪੰਜਾਬ ਸਰਕਾਰ ਲਾਰੇ ਦੱਬੇ ਦੀ ਨੀਤੀ ਅਪਣਾ ਰਹੀ ਹੈ ਇੱਥੇ ਦੱਸਣਾ ਚਾਹੁੰਦੇ ਹਾਂ ਜਲਦ ਜਲ ਸਾਡੇ ਜਿਹੜੇ ਸਟੇਟ ਲੀਡਰਾਂ ਨਾਲ ਮੀਟਿੰਗ ਕਰਕੇ ਸਾਡੀ ਜਿਹੜੀਆਂ ਮੰਗਾਂ ਜਲਦ ਜਲ ਪ੍ਰਵਾਨ ਕੀਤੀਆਂ ਜਾਣ ਨਹੀਂ ਤਾਂ ਆਉਣ ਵਾਲਾ ਜਿਹੜਾ ਸਮਾਂ ਪੰਜਾਬ ਸਰਕਾਰ ਵਾਸਤੇ ਬਹੁਤ ਮਾੜਾ ਸਾਬਿਤ ਹੋਏਗਾ ਉਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏ। ਜਿੰਦਾਬਾਦ Valeu! Yeah.